ਪਤਾ ਇਹ ਵੀ ਲੱਗ ਗਿਆ, ਕਹਿੰਦੇ ਵੀ ਤੁਹਾਨੂੰ ਵੀ ਖਤਰਾ ਸੀਗਾ ਅੰਮ੍ਰਿਤਪਾਲ ਸਿੰਘ ਹੋਰਾਂ ਤੋਂ।
ਤਾਂ ਕੋਈ ਖਤਰਾ ਖੁਤਰਾ ਨਹੀਂ ਹੈਗਾ ਕਿਸੇ ਕੋਲ।
NSA ਲਵਾਉਣ ਵਾਲਿਆਂ ਦੇ ਵਿੱਚ, ਤੀਜੀ ਵਾਰ ਰਿਪੀਟ ਕਰਾਉਣ ਵਾਲਿਆਂ ਦੇ ਵਿੱਚ ਤੁਹਾਡਾ ਜ਼ਿਕਰ ਆਉਂਦਾ ਜੀ ਵੀ ਤੁਸੀਂ ਲਿਖ ਕੇ ਦਿੱਤਾ ਜੀ ਜਾਂ ਸਰਕਾਰ ਨੇ ਤੁਹਾਡੇ ਕਹਿਣ ਤੇ ਵੀ ਤੁਹਾਨੂੰ ਖਤਰਾ ਸੀਗਾ ਤਾਂ ਉਹ ਉਹਨਾਂ ਨੂੰ ਰਿਪੀਟ ਕਰਨਾ ਪਿਆ ਤੀਜੀ ਵਾਰ। ਹਾਂਜੀ
ਹੋਰ ਸਾਡੇ ਮੂੰਹ ਨਾਲ ਕਹਿਣ ਨਾਲ ਤੇ ਏਡੇ ਅਸੀਂ ਕੋਈ MLA ਜਾਂ MP ਨਹੀਂ ਹੈਗੇ ਵੀ ਸਾਡੇ ਮੂੰਹ ਨਾਲ ਕਹਿਣ ਤੇ ਸਰਕਾਰ ਵਧਾ ਦੇਵੇ।
ਹਾਂਜੀ ਹਾਂਜੀ।
ਕੁਛ ਨਾ ਕੁਛ ਤਾਂ ਲੀਗਲ ਕਾਗਜ਼ਾਂ ਦਾ ਢਿੱਡ ਭਰਿਆ ਹੀ ਹੋਊਗਾ, ਕਿਸੇ ਨੇ ਸਾਈਨ ਕਰਕੇ ਦਿੱਤੇ ਹੋਣੇ ਆ, ਫਿਰ ਉਹ ਵੀ ਜਨਤਕ ਕਰ ਦੇਣ।
ਤੇ ਪਰ ਜਿਹੜੀ ਤੀਜੀ ਵਾਰ NSA repeat ਹੁੰਦੀ ਹੈ ਜੀ, ਉਸ ਚੀਜ਼ ਨੂੰ ਤੁਸੀਂ?
ਮਤਲਬ ਹਿਊਮਨ ਦੇ ਤੌਰ ਤੇ ਮੈਂ ਕਿਸੇ ਨੂੰ ਨਿੱਜੀ ਉਹ ਜਿਹੜੀ ਆ NSA ਵਗੈਰਾ, ਮੈਂ ਉਹਦਾ ਵਿਰੋਧੀ ਆ ਵੀ ਮਤਲਬ ਨਹੀਂ ਹੋਣੀਆਂ ਚਾਹੀਦੀਆਂ ਇਹ ਗੱਲਾਂ। ਤੇ ਉਹ ਗਲ ਸਾਡੇ ਪਾਉਣਾ, ਮੁੜ ਕੇ ਇਹਦੀ ਟੀਮ ਨੇ ਗਲ ਹੀ ਸਾਡੇ ਪਾ ਦੇਣਾ, ਤੇ ਇਹ ਤਾਂ ਨਿਹਾਇਤ ਨੀਚ ਹਰਕਤ ਆ। ਅਸੀਂ ਇਹ ਗੱਲ ਅੱਜ ਵੀ ਤੇ ਕੱਲ ਵੀ ਨਜਾਇਜ਼ ਤੌਰ ਤੇ ਕਿਸੇ ਨੂੰ ਡਿਟੇਨ ਕਰਕੇ ਨਹੀਂ ਰੱਖਣਾ ਚਾਹੀਦਾ, ਜੋ ਬਣਦੀ ਕਾਰਵਾਈ ਕਾਨੂੰਨੀ ਉਹ ਹੋਣੀ ਚਾਹੀਦੀ ਆ।
ਪਰ ਹੁਣ ਬਹੁਤ ਸਾਰੇ ਜੀ ਤੁਹਾਡੀ ਇਸ ਵਿਚਾਰਾਂ ਤੋਂ ਬਾਅਦ, ਤੁਹਾਡੇ ਇਸ ਸਪਸ਼ਟੀਕਰਨ ਤੋਂ ਬਾਅਦ ਇਹ ਕਹਿਣਗੇ ਵੀ ਹੁਣ ਦੇਖਿਆ ਜੀ ਤੁਸੀਂ ਪਿੱਛੇ ਹਟ ਕੇ, ਪਹਿਲਾਂ ਤੁਸੀਂ ਲਿਖ ਕੇ ਦੇ ਦਿੱਤੇ ਜਾਂ ਉਹ ਕੀਤਾ, ਬਹੁਤ ਗੱਲਾਂ ਅਜਿਹੀਆਂ ਹੋ ਸਕਦੀਆਂ ਜੀ।
ਮੈਂ ਤਾਂ ਕਹਿੰਦਾ ਜੀ ਜੇ ਲਿਖਤ ਸਾਹਮਣੇ ਲੈ ਆਉਣ ਤਾਂ ਪੰਥ ਦੀ ਕਚਹਿਰੀ 'ਚ ਹਾਜ਼ਰ ਹਾਂ, ਜੋ ਪੰਥ ਸਜ਼ਾ ਲਾਵੇ ਉਹ ਤਿਆਰ ਆ।
ਪਰ ਅਜਿਹਾ ਹੈਗਾ ਜੀ ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਖਤਰਾ ਜਾਨੀ ਤੌਰ ਤੇ ਵੀ ਲੱਗਦਾ ਤੁਹਾਨੂੰ ਅੰਮ੍ਰਿਤਪਾਲ ਸਿੰਘ ਨੁਕਸਾਨ ਪਹੁੰਚਾ ਸਕਦਾ ਜਾਂ ਉਹਨਾਂ ਦਾ ਉਹ ਪਹੁੰਚਾ ਸਕਦਾ ਜੀ?
ਕਿ ਐ ਦੇ ਅੰਮ੍ਰਿਤਪਾਲ ਨੇ ਜਿਹੜੇ ਲੱਛਣ ਕੀਤੇ ਆ ਗੁਰਪ੍ਰੀਤ ਹਰੀਨੋ ਵਾਲੇ ਨੌਜਵਾਨ ਦੇ ਨਾਲ ਜੋ ਹੋਇਆ ਆ, ਉਹ ਮਤਲਬ ਜੱਗ ਜਾ ਰਿਹਾ। ਪਰ ਇਦਾਂ ਨਹੀਂ ਹੈਗਾ ਵੀ ਹੁਣ ਅਸੀਂ ਬੁਰਕਾ ਪਾ ਕੇ ਤਾਂ ਅੰਦਰ ਵੜ ਕੇ ਬਹਿ ਜਾਈਏ, ਵੀ ਅਸੀਂ ਕਹੀਏ ਵੀ ਹਾਏ ਅੰਮ੍ਰਿਤਪਾਲ ਦੇ ਬੰਦੇ ਮਾਰ ਦੇਣਗੇ, ਮਰਨਾ ਤਾਂ ਇੱਕ ਦਿਨ ਹੈਗਾ ਨਾ। ਆ ਜਾਣ ਉੱਥੇ ਅਕਾਲ ਤਖਤ ਸਾਹਿਬ ਜਾਂ ਦਮਦਮਾ ਸਾਹਿਬ ਜਾਂ ਸ੍ਰੀ ਕੇਸਗੜ੍ਹ ਸਾਹਿਬ, ਆਣ ਕੇ ਕਹਿ ਦੇਣ ਕਿ ਸਾਡਾ ਮੁੰਡਾ ਜੇਲ੍ਹ 'ਚ ਫੋਨ ਨਹੀਂ ਚਲਾਉਂਦਾ, ਉਹ ਵੀ ਮੋਬਾਈਲ ਨਾਲ। ਮੈਂ ਵੀ ਗੱਲ ਕਰਦਾ, ਉਹ ਤਰਸੇਮ ਸਿੰਘ ਹੁਣੀ ਕੇਸਰੀ ਇਨਸਾਨ ਸਾਹਿਬ ਦੇ ਥੱਲੇ ਆਣ ਕੇ ਕਹਿ ਦੇਣ ਵੀ ਮੇਰਾ ਮੁੰਡਾ ਨਸ਼ਾ ਨਹੀਂ ਕਰਦਾ, ਇਹ ਗੱਲਾਂ ਦਾ ਵਿਰੋਧ ਆ। ਤੇ ਦੂਜਾ ਇਹ ਕਹਿਣ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀਗਾ ਅਜਨਾਲੇ ਗਿਆ, ਉਹ ਠੀਕ ਗੱਲ ਹੋਈ ਆ ਜਨਾਨੀ ਬਾਜੀ ਦੀ ਲੜਾਈ 'ਚ ਥਾਣਿਆਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ।
ਇੱਕ ਤੁਹਾਡੀ ਬਹੁਤ ਪੁਰਾਣੀ ਵੀਡੀਓ ਨੂੰ ਵਾਰ-ਵਾਰ ਵਾਇਰਲ ਕੀਤਾ ਜਾਂਦਾ ਹੈ, ਇਹ ਕਿਹਾ ਜਾਂਦਾ ਵੀ ਦੇਖੋ ਜੀ ਇਹ ਤਾਂ ਸ਼ਰਾਬੀ ਆ, ਤੁਸੀਂ ਤਾਂ ਖੁਦ ਸ਼ਰਾਬ ਪੀਂਦੇ ਹੋ, ਤੁਸੀਂ ਤਾਂ ਖੁਦ ਨਸ਼ਾ ਕਰਦੇ ਹੋ, ਤੁਸੀਂ ਦੂਜਿਆਂ ਨੂੰ ਕੀ ਕਹਿੰਦੇ ਹੋ?
1988 ਦਾ ਅੰਮ੍ਰਿਤਧਾਰੀ ਆ, ਬਹੁਤੇ ਬੱਚਿਆਂ ਦਾ ਜਨਮ ਨਹੀਂ ਹੋਇਆ ਹੋਣਾ ਉਦੋਂ ਜਿਹੜੇ ਅੱਜ ਆਹ ਫੇਸਬੁੱਕੀ ਵਿਦਵਾਨ ਆ।
ਹਾਂਜੀ ਜੀ। ਹੂੰ
ਤੇ 1994 ਦੀ ਮੈਂ ਚਾਹ ਬੰਦ ਕੀਤੀ ਹੋਈ ਹੈ। ਜੇ ਕੋਈ ਪ੍ਰੂਫ ਸਬੂਤ ਲੈ ਆਵੇ, ਮੈਂ ਅੱਜ ਵੀ ਉਹੀ ਗੱਲ ਕਹਿਣਾ ਵੀ ਤੇਲ ਦਾ, ਮਿੱਟੀ ਦੇ ਤੇਲ ਦਾ ਪੀਪਾ ਮੈਂ ਲੈ ਕੇ ਆਉਂਗਾ ਆਪ ਘਰੋਂ
ਜੀ।
ਤੇ ਅੱਗ ਲਾ ਲੂੰਗਾ ਆਪਣੇ ਆਪ ਨੂੰ, ਮੇਰੇ ਪਰਿਵਾਰ ਦਾ ਕੋਈ ਜੀ ਕੋਈ ਚੂੰ ਨਹੀਂ ਕਰੂਗਾ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਚੜ੍ਹਦੀ ਕਲਾ ਖੋਸੇ ਸਾਹਿਬ।
ਬਿਲਕੁਲ, ਕਿਰਪਾ ਦਾਤੇ ਦੀ, ਦਇਆ ਸੱਚੇ ਪਾਤਸ਼ਾਹ ਦੀ।
ਚਲੋ, ਵਿਚਾਰਕ ਤੌਰ ਤੇ ਤਾਂ ਤੁਸੀਂ ਅੰਮ੍ਰਿਤਪਾਲ ਸਿੰਘ ਹੋਰਾਂ ਦੇ ਵਿਰੁੱਧ ਤਾਂ ਚਲੋ ਦੇਖੀ ਹੈ ਸਟੇਜਾਂ ਤੋਂ, ਪਰ ਹੁਣ ਪਤਾ ਇਹ ਵੀ ਲੱਗ ਗਿਆ ਕਹਿੰਦੇ ਵੀ ਤੁਹਾਨੂੰ ਵੀ ਖਤਰਾ ਸੀਗਾ ਅੰਮ੍ਰਿਤਪਾਲ ਸਿੰਘ ਹੋਰਾਂ ਤੋਂ।
ਹਾਂ, ਮੈਂ ਵੀ ਵੇਖਿਆ ਵੀ ਸਲੀ ਸਾਹਿਬ ਇਹ ਗੱਲ ਤਾਂ ਘੁੰਮਦੀ ਫਿਰ ਸੋਸ਼ਲ ਮੀਡੀਆ ਤੋਂ ਪਤਾ ਲੱਗਿਆ ਵੀ ਮੈਨੂੰ ਖਤਰਾ ਉਹ ਤੋਂ, ਪਰ ਮੈਨੂੰ ਉੱਦਾਂ ਕੋਈ ਖਤਰਾ ਖੁਤਰਾ ਨਹੀਂ ਹੈਗਾ ਕਿਸੇ ਕੋਲੋਂ।
ਹਾਂਜੀ ਹਾਂ। ਅੱਛਾ ਜੀ।
ਹਾਂ, ਮੈਨੂੰ ਸੋਸ਼ਲ ਮੀਡੀਆ ਦੇ ਜਿਹੜੇ ਮਤਲਬ ਉਹ ਸੋਰਸ ਹੈਗੇ ਉਹੀ ਖਤਰਾ ਦੱਸ ਰਹੇ, ਵੈਸੇ ਮੈਨੂੰ ਕੋਈ ਖਤਰਾ ਖੁਤਰਾ ਨਹੀਂ ਹੈਗਾ।
ਤੇ NSA ਲਵਾਉਣ ਵਾਲਿਆਂ ਦੇ ਵਿੱਚ, ਤੀਜੀ ਵਾਰ ਰਿਪੀਟ ਕਰਾਉਣ ਵਾਲਿਆਂ ਦੇ ਵਿੱਚ ਤੁਹਾਡਾ ਜ਼ਿਕਰ ਆਉਂਦਾ ਜੀ ਵੀ ਤੁਸੀਂ ਲਿਖ ਕੇ ਦਿੱਤਾ ਜੀ ਜਾਂ ਸਰਕਾਰ ਨੇ ਤੁਹਾਡੇ ਕਹਿਣ ਤੇ ਵੀ ਤੁਹਾਨੂੰ ਖਤਰਾ ਸੀਗਾ ਤਾਂ ਉਹ ਉਹਨਾਂ ਨੂੰ ਰਿਪੀਟ ਕਰਨਾ ਪਿਆ ਤੀਜੀ ਵਾਰ।
ਦੇਖੋ, ਜਿਹੜੀਆਂ ਇਹ ਫਿਰਦੀਆਂ ਨੇ ਪੋਸਟਾਂ ਜਾਂ ਲਿਸਟਾਂ ਵਗੈਰਾ, ਇਹਨਾਂ ਦੀ ਪ੍ਰਮਾਣਿਕਤਾ ਤੇ ਸ਼ੱਕ ਆ, ਮਤਲਬ ਇਹ ਬਹੁਤ ਕੁਝ ਅੱਜ ਕੱਲ੍ਹ ਫੇਕ ਬਣਦਾ ਆ।
ਹਾਂਜੀ। ਹੂੰ।
ਪਰ ਦੂਜੀ ਗੱਲ ਮੈਂ ਕਹਿੰਦਾ ਕਿ ਜਿਨ੍ਹਾਂ ਲੋਕਾਂ ਨੇ ਇਹ ਵਾਇਰਲ ਕੀਤੀ ਆ ਤੇ ਉਹਨਾਂ ਨੇ ਫਿਰ ਸਾਡੀ ਕੋਈ ਲਿਖਤ ਜਿਹੜੀ ਉੱਥੇ ਸਰਕਾਰ ਦੇ ਜਾਂ DC ਦੇ ਕੋਈ ਚਿੱਠੀ ਵੀ ਗਈ ਹੋਣੀ ਆ ਸੈਨਾਂ ਨਾਲ, ਹੋਰ ਸਾਡੇ ਮੂੰਹ ਨਾਲ ਕਹਿਣ ਨਾਲ ਤਾਂ ਏਡੇ ਅਸੀਂ ਕੋਈ MLA ਜਾਂ MP ਨਹੀਂ ਹੈਗੇ ਵੀ ਸਾਡੇ ਮੂੰਹ ਨਾਲ ਕਹਿਣ ਤੇ ਸਰਕਾਰ ਵਧਾ ਦੇਵੇ।
ਹਾਂਜੀ
ਕੁਛ ਨਾ ਕੁਛ ਤਾਂ ਲੀਗਲ ਕਾਗਜ਼ਾਂ ਦਾ ਢਿੱਡ ਭਰਿਆ ਹੀ ਹੋਊਗਾ, ਕਿਸੇ ਨੇ ਸਾਈਨ ਕਰਕੇ ਦਿੱਤੇ ਹੋਣੇ ਆ, ਫਿਰ ਉਹ ਵੀ ਜਨਤਕ ਕਰ ਦੇਣ।
ਹਾਂਜੀ ਹਾਂਜੀ।
ਤੇ ਜੇ ਜਨਤਕ ਨਹੀਂ ਕਰਦੇ ਤੇ ਫਿਰ ਪੰਥ ਦੇ ਵੀ ਦੇਣਦਾਰ ਆ ਤੇ ਗੁਰੂ ਦੇ ਵੀ ਦੇਣਦਾਰ ਆ।
ਹੂੰ।
ਕਿਸੇ ਤੇ ਝੂਠੀ
ਵਿਚਾਰਕ ਤੌਰ ਤੇ ਤੁਸੀਂ ਸਾਫ਼ ਤੌਰ ਤੇ ਨਜ਼ਰ ਆਉਂਦੇ ਹੋ, ਤੁਸੀਂ ਸਟੇਜਾਂ ਤੋਂ ਬੋਲਦੇ ਹੋ ਉਹਨਾਂ ਦੇ ਮੁਖਾਲਫਤ ਕਰਦੇ।
ਨਹੀਂ। ਦੇਖੋ, ਮੈਂ ਸਿਧਾਂਤਕ ਵਿਰੋਧ ਕੀਤਾ, ਮੈਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਲੈ ਕੇ ਗਿਆ ਉਹ ਜਨਾਨੀ ਬਾਜੀ ਦੀ ਲੜਾਈ 'ਚ। ਮੈਂ ਅੱਜ ਵੀ ਕਹਿੰਦਾ ਆ, ਮੈਂ ਮੁੱਕਰਦਾ ਥੋੜ੍ਹਾ ਆ।
ਹੂੰ। ਠੀਕ ਹੈ। ਤੇ ਪਰ ਜਿਹੜੀ ਤੀਜੀ ਵਾਰ NSA repeat ਹੁੰਦੀ ਹੈ ਜੀ, ਉਸ ਚੀਜ਼ ਨੂੰ ਤੁਸੀਂ ਉਹਦੇ।
ਮਤਲਬ ਉਹ ਵੇਖੋ, ਉਹ ਕਾਨੂੰਨ ਆਪਦਾ ਕੰਮ ਕਰਦਾ ਨਾ।
ਹੂੰ।
ਹਿਊਮਨ ਦੇ ਤੌਰ ਤੇ ਮੈਂ ਕਿਸੇ ਨੂੰ ਨਿੱਜੀ ਉਹ ਜਿਹੜੀ ਆ NSA ਵਗੈਰਾ, ਮੈਂ ਉਹਦਾ ਵਿਰੋਧੀ ਆ ਵੀ ਮਤਲਬ ਨਹੀਂ ਹੋਣੀਆਂ ਚਾਹੀਦੀਆਂ ਇਹ ਗੱਲਾਂ, ਠੀਕ ਹੈ ਨਾ।
ਜੀ ਹਾਂਜੀ।
ਹਿਊਮਨ ਦੇ ਮਤਲਬ ਜੋ ਕੋਈ ਬਣਦੀ ਆ ਉਹ ਅਜਨਾਲੇ ਲੈ ਕੇ ਗਿਆ, ਉਹਦਾ ਟ੍ਰਾਇਲ ਚਲਾਓ। ਜੇ ਕੋਈ ਉਹਨੇ ਹੋਰ ਕੰਮ ਕੀਤੇ ਆ, ਮੁੰਡੇ ਨੂੰ ਕੁੱਟਿਆ ਆ ਵਰਿੰਦਰ ਨੂੰ, ਉਹਦਾ ਟ੍ਰਾਇਲ ਚਲਾਓ। ਜੋ ਬਣਦੀ ਜੋ ਕਾਨੂੰਨ ਕਰਦਾ ਆ ਉਹਨੂੰ ਕਰੋ, ਪਰ ਐਵੇਂ ਕਿਸੇ ਨੂੰ ਐਵੇਂ ਉੱਥੇ ਰੱਖਣਾ, ਡਿਬੜੂ ਡਿਬੜੂ ਕਰ ਰੱਖੀ ਜਾਣਾ, ਮੈਂ ਉਸ ਗੱਲ ਨੂੰ ਮੈਂ ਨਹੀਂ ਚੰਗਾ ਜਾਣਦਾ ਹੈਗਾ ਵੀ ਉਹ ਠੀਕ ਹੈਗਾ।
ਹੂੰ।
ਤੇ ਉਹ ਗਲ ਸਾਡੇ ਪਾਉਣਾ, ਮੁੜ ਕੇ ਇਹਦੀ ਟੀਮ ਨੇ ਗਲ ਹੀ ਸਾਡੇ ਪਾ ਦੇਣਾ, ਤੇ ਇਹ ਤਾਂ ਨਿਹਾਇਤ ਨੀਚ ਹਰਕਤ ਆ।
ਜੇ ਇਹ ਇੱਕ ਟੀਮ ਨੇ ਗਲ ਪਾਇਆ, ਧੜਾ ਬਣਾਉਣ ਦੀ ਕੋਸ਼ਿਸ਼ ਕਰੀ, ਉਹ ਵੀ ਵੱਖਰਾ ਕਨਸੈਪਟ, ਉਹ ਵੀ ਸਾਹਮਣੇ ਹੋਣਾ ਚਾਹੀਦਾ। ਪਰ ਜੇਕਰ ਇਹ ਸਰਕਾਰ ਦੀ ਮਨਸ਼ਾ ਹੈ ਜੀ ਤਾਂ ਇਹ ਵੀ ਕਲੀਅਰ ਹੋਣੀ ਚਾਹੀਦੀ ਹੈ ਇਹ ਖੋਸੇ ਸਾਹਿਬ, ਕਿਉਂਕਿ ਇਹਦੇ ਵਿੱਚ।
ਬਿਲਕੁਲ ਬਿਲਕੁਲ, ਮੈਂ ਕਹਿੰਦਾ ਕਿ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੋਣਾ ਚਾਹੀਦਾ। ਆਪਾਂ ਤਾਂ ਚਿੱਟੇ ਦਿਨ ਵਾਂਗੂ ਸਾਫ਼ ਖੜ੍ਹੇ ਹਾਂ ਵੀ ਸਿਧਾਂਤਕ ਤੌਰ ਤੇ ਉਹਨਾਂ ਨੇ ਗੁਰਮਰਿਆਦਾ ਨੂੰ, ਪੰਥਕ ਸਿਧਾਂਤਾਂ ਨੂੰ ਰਲਗੱਡ ਕਰਨ ਦੀ ਕੋਸ਼ਿਸ਼ ਕੀਤੀ, ਮਿਲਗੋਭਾ ਕਰਨ ਦੀ ਕੋਸ਼ਿਸ਼ ਕੀਤੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਆਪਦੇ ਨਿੱਜੀ ਸਵਾਰਥਾਂ ਲਈ ਵਰਤਣ ਦੀ ਕੋਸ਼ਿਸ਼ ਕੀਤੀ, ਠੀਕ ਹੈ ਜੀ।
ਲੋਕਾਂ ਨੂੰ ਪ੍ਰਵੋਕ ਕੀਤਾ, ਲੋਕਾਂ ਨੂੰ ਦਿਖਾਇਆ ਖਾਲਿਸਤਾਨ ਤੇ ਸੋਹਾਂ ਹਿੰਦੁਸਤਾਨ ਦੀਆਂ, ਬਹੁਤ ਕੁਝ ਹੋ ਗਿਆ, ਹਨਾ। ਪਰ ਅਸੀਂ ਇਹ ਗੱਲ ਅੱਜ ਵੀ ਤੇ ਕੱਲ੍ਹ ਵੀ ਨਜਾਇਜ਼ ਤੌਰ ਤੇ ਕਿਸੇ ਨੂੰ ਡਿਟੇਨ ਕਰਕੇ ਨਹੀਂ ਰੱਖਣਾ ਚਾਹੀਦਾ, ਜੋ ਬਣਦੀ ਕਾਰਵਾਈ ਕਾਨੂੰਨੀ ਉਹ ਹੋਣੀ ਚਾਹੀਦੀ ਆ। ਤੇ ਦੂਜੀ ਗੱਲ, ਜਿਹੜੀ ਹੁਣ ਇਹਨਾਂ ਨੇ ਲਿਸਟ ਜਾਰੀ ਕਰਕੇ ਕਿਸੇ ਦਾ ਨੁਕਸਾਨ ਕਰਨ ਦੀ ਮਨਸ਼ਾ ਦੇ ਨਾਲ ਜਾਂ ਕਿਸੇ ਦੀ ਛਵੀ ਨੂੰ ਖਰਾਬ ਕਰਨ ਦੀ ਮਨਸ਼ਾ ਦੇ ਨਾਲ ਜਿਹੜੀ ਕਰਤੂਤ ਕੀਤੀ, ਉਹ ਵੀ ਬਿਲਕੁਲ ਅੱਤ ਨਿੰਦਣਯੋਗ ਆ।
ਪਰ ਹੁਣ ਬਹੁਤ ਸਾਰੇ ਜੀ ਤੁਹਾਡੀ ਇਸ ਵਿਚਾਰਾਂ ਤੋਂ ਬਾਅਦ, ਤੁਹਾਡੇ ਇਸ ਸਪਸ਼ਟੀਕਰਨ ਤੋਂ ਬਾਅਦ ਇਹ ਕਹਿਣਗੇ ਵੀ ਹੁਣ ਦੇਖਿਆ ਜੀ ਤੁਸੀਂ ਪਿੱਛੇ ਹਟ ਕੇ, ਪਹਿਲਾਂ ਤੁਸੀਂ ਲਿਖ ਕੇ ਦੇ ਦਿੱਤੇ ਜਾਂ ਉਹ ਕੀਤਾ, ਬਹੁਤ ਗੱਲਾਂ ਅਜਿਹੀਆਂ ਹੋ ਸਕਦੀਆਂ ਜੀ।
ਮੈਂ ਤਾਂ ਕਹਿੰਦਾ ਜੀ, ਜੇ ਲਿਖਤ ਸਾਹਮਣੇ ਲੈ ਆਉਣ ਤਾਂ ਪੰਥ ਦੀ ਕਚਹਿਰੀ 'ਚ ਹਾਜ਼ਰ ਹਾਂ, ਜੋ ਪੰਥ ਸਜ਼ਾ ਲਾਵੇ ਉਹ ਤਿਆਰ ਹਾਂ। ਜੇ ਕੋਈ ਹੈਗਾ ਕੋਈ ਲੀਗਲ ਉੱਥੇ ਲਿਖਿਆ, ਜੇ ਇਹਨਾਂ ਨੇ ਲਿਸਟ ਕੱਢ ਲਈ ਆ ਤਾਂ ਉਹਨਾਂ ਨੇ ਚਿੱਠੀਆਂ ਵੀ ਕੱਢ ਹੀ ਲੈਣਗੇ ਉਹ।
ਪਰ ਅਜਿਹਾ ਹੈਗਾ ਜੀ ਕੋਈ ਕਿਸੇ ਤਰ੍ਹਾਂ ਦਾ ਤੁਹਾਨੂੰ ਖਤਰਾ ਜਾਨੀ ਤੌਰ ਤੇ ਵੀ ਲੱਗਦਾ ਤੁਹਾਨੂੰ ਅੰਮ੍ਰਿਤਪਾਲ ਸਿੰਘ ਨੁਕਸਾਨ ਪਹੁੰਚਾ ਸਕਦਾ ਜਾਂ ਉਹਨਾਂ ਦਾ ਉਹ ਪਹੁੰਚਾ ਸਕਦਾ ਜੀ?
ਦੇਖੋ ਜੀ, ਜਿਹੜਾ ਅੰਮ੍ਰਿਤਪਾਲ ਦਾ ਕੰਸੈਪਟ ਆ ਨਾ, ਉਹ ਵੱਖਰਾ ਕੰਸੈਪਟ ਆ। ਅੰਮ੍ਰਿਤਪਾਲ ਨੇ ਜਿਹੜੇ ਲੱਛਣ ਕੀਤੇ ਆ ਗੁਰਪ੍ਰੀਤ ਹਰੀਨੋਂ ਵਾਲੇ ਨੌਜਵਾਨ ਦੇ ਨਾਲ ਜੋ ਹੋਇਆ ਆ, ਉਹ ਮਤਲਬ ਜੱਗ ਜ਼ਾਹਰ ਆ। ਪਰ ਇੱਦਾਂ ਨਹੀਂ ਹੈਗਾ ਵੀ ਹੁਣ ਅਸੀਂ ਬੁਰਕਾ ਪਾ ਕੇ ਤਾਂ ਅੰਦਰ ਵੜ ਕੇ ਬਹਿ ਜਾਈਏ, ਵੀ ਅਸੀਂ ਕਹੀਏ ਵੀ ਹਾਏ ਅੰਮ੍ਰਿਤਪਾਲ ਦੇ ਬੰਦੇ ਮਾਰ ਦੇਣਗੇ। ਮਰਨਾ ਤਾਂ ਇੱਕ ਦਿਨ ਹੈਗਾ ਨਾ। ਸਾਡੇ ਨਾਲ
ਪਰ ਹਰੀਨੌ ਦੇ ਮਾਮਲੇ 'ਚ ਵੀ ਉਹਨਾਂ ਦਾ ਪਰਿਵਾਰ ਕਿਨਾਰਾ ਕਰਦਾ ਜੀ ਉਹਨਾਂ ਇਲਜ਼ਾਮਾਂ ਦੇ ਉੱਤੇ ਵੀ, ਉਹ ਤਾਂ ਕਹਿੰਦੇ ਵੀ ਸਾਡਾ ਪਰਿਵਾਰਕ ਸੰਬੰਧ ਸੀਗਾ ਜੀ, ਉਹ ਲਗਾਤਾਰ
ਉਹਦਾ ਆਪਾਂ ਅੱਜ ਵੀ ਤੁਹਾਡੇ ਚੈਨਲ ਤੇ ਪਹਿਲੀ ਵਾਰ ਕਹਿ ਰਹੇ ਹਾਂ ਤੇ ਬਹੁਤ ਵਾਰ ਕਹਿ ਤਾ ਵਾ ਵੀ ਆ ਜਾਣ ਉੱਥੇ ਅਕਾਲ ਤਖਤ ਸਾਹਿਬ ਜਾਂ ਦਮਦਮਾ ਸਾਹਿਬ ਜਾਂ ਸ੍ਰੀ ਕੇਸਗੜ੍ਹ ਸਾਹਿਬ, ਆਣ ਕੇ ਕਹਿ ਦੇਣ ਕਿ ਸਾਡਾ ਮੁੰਡਾ ਜੇਲ੍ਹ 'ਚ ਫੋਨ ਨਹੀਂ ਚਲਾਉਂਦਾ, ਉਹ ਵੀ ਮੋਬਾਇਲ ਨਾਲ। ਮੈਂ ਵੀ ਗੱਲ ਕਰਦਾ, ਅੱਗੇ ਤਾਂ ਮੈਂ ਇਕੱਲਾ ਫੋਨ ਦੀ ਗੱਲ ਕੀਤੀ, ਹੁਣ ਮੈਂ ਮੋਬਾਇਲ ਦੀ ਗੱਲ ਕਰਦਾ ਨਾਲ ਵੀ ਮੋਬਾਇਲ ਨਹੀਂ ਚਲਾਉਂਦਾ। ਤੇ ਮੈਂ ਅੱਜ ਉਹ ਦੂਜੀ ਗੱਲ ਮੈਂ ਕਹਿੰਦਾ ਵੀ ਉਹ ਤਰਸੇਮ ਸਿੰਘ ਹੋਣੀ ਕੇਸਰੀ ਇਨਸਾਨ ਸਾਹਿਬ ਦੇ ਥੱਲੇ ਆਣ ਕੇ ਕਹਿ ਦੇਣ ਵੀ ਮੇਰਾ ਮੁੰਡਾ ਨਸ਼ਾ ਨਹੀਂ ਕਰਦਾ, ਇਹ ਗੱਲਾਂ ਦਾ ਵਿਰੋਧ ਆ। ਤੇ ਦੂਜਾ ਇਹ ਕਹਿਣ ਵੀ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੀਗਾ ਅਜਨਾਲੇ ਗਿਆ, ਉਹ ਠੀਕ ਗੱਲ ਹੋਈ ਹੈ ਜਨਾਨੀ ਬਾਜੀ ਦੀ ਲੜਾਈ 'ਚ ਥਾਣਿਆਂ 'ਚ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਉਹ ਤੇ ਪਾਲਕੀ ਸਾਹਿਬ ਤੇ ਇੱਟਾਂ ਰੋੜੇ ਵੱਜੇ ਆ, ਡਾਂਗਾਂ ਵੱਜੀਆਂ, ਹੈ ਨਾ। ਤੇ ਉਹ
ਹੁਣ ਤੁਸੀਂ ਵੀ ਖੋਸਾ ਸਾਹਿਬ, ਹੁਣ ਤੁਸੀਂ ਵੀ ਇਸ ਗੱਲ ਦਾ ਜ਼ਿਕਰ ਕਰ ਰਹੇ ਹੋ ਜਿਹੜੀ ਮਤਲਬ ਕਿ ਵੀ ਅਸੀਂ ਨਹੀਂ ਇਹ ਕੀਤਾ, ਬੇਸ਼ੱਕ ਸਾਡੇ ਵਿਚਾਰਕ ਮਤਭੇਦ, ਪਰ ਤੁਹਾਨੂੰ ਨਹੀਂ ਲੱਗਦਾ ਵੀ ਸਰਕਾਰ ਜਿਹੜੀ ਹੈਗੀ ਆ ਉਹ ਤੁਹਾਨੂੰ ਮੋਹਰਾ ਬਣਾ ਕੇ ਕੁਛ ਨਾ ਕੁਛ, ਜੇ ਇਹ ਸੱਚ ਹੈ ਜੀ, ਇਹ ਡਾਕੂਮੈਂਟ ਜਿਹੜਾ ਬਾਹਰ ਨਿਕਲਿਆ ਜਾਂ RTI ਪਾ ਕੇ ਲਿਆ ਜਾਂ ਕਿਸੇ ਤਰ੍ਹਾਂ ਵੀ ਬਾਹਰ ਆਇਆ, ਜੇ ਇਹ ਸੱਚਾ ਹੁੰਦਾ ਤਾਂ ਤੁਹਾਨੂੰ ਮੋਹਰੇ ਬਣਾਇਆ ਜਾ ਰਿਹਾ ਜੀ ਤੇ ਉਹਦਾ ਨੁਕਸਾਨ ਕੌਮ ਨੂੰ ਆ ਤੇ ਜਿਹੜੇ ਦੂਜੇ ਲੋਕ ਨੇ ਉਹਨਾਂ ਨੂੰ ਇਸਦਾ ਫਾਇਦਾ ਹੋ ਰਿਹਾ ਜੀ।
ਜੀ ਦੇਖੋ ਜੀ, ਸਰਕਾਰ ਮੋਹਰਾ ਬਣਾ ਰਹੀ ਆ, ਇਹ ਵੇਖਣਾ ਵੀ ਮੋਹਰਾ ਬਣਨਾ ਵਾ ਅਸੀਂ ਕਿ ਨਹੀਂ ਬਣਨਾ, ਠੀਕ ਆ ਨਾ। ਸਰਕਾਰ ਨੇ ਆਪਣਾ ਕੰਮ ਕਰਨਾ ਵਾ, ਅਸੀਂ ਆਪਣਾ ਵੇਖਣਾ ਹੈਗਾ। ਸਾਡਾ ਕੋਈ ਜ਼ਮੀਨੀ ਨਿੱਜੀ ਉੱਥੇ ਜਾਇਦਾਦ ਦਾ ਨਹੀਂ ਰੌਲਾ, ਸਿਧਾਂਤਕ ਵਖਰੇਵੇਂ ਆ।
ਜਦੋਂ ਵੇਖੋ ਸੰਤ ਗਿਆਨੀ ਜਰਨੈਲ ਸਿੰਘ ਦੀਆਂ ਕੋਈ ਸਾਨੂੰ ਤਸਵੀਰ ਦਿਖਾਊਗਾ ਕਿ ਇਹ ਉਹਨਾਂ ਵਰਗੇ ਕੰਮ ਹੋਣਗੇ, ਤੇ ਜਦੋਂ ਸੰਤ ਗਿਆਨੀ ਜਰਨੈਲ ਉਹ ਜਿਹੜਾ ਨਵਾਂ ਨੌਜਵਾਨ ਆਉਂਦਾ ਉਹਦੇ ਕੰਮ ਕਰਨ ਦੇ ਨਾਲ ਸੰਤ ਗਿਆਨੀ ਜਰਨੈਲ ਸਿੰਘ ਦੇ ਕਿਰਦਾਰ ਨੂੰ ਢਾਹ ਲੱਗੂਗੀ, ਗੁਰੂ ਗ੍ਰੰਥ ਸਾਹਿਬ ਦੇ ਸਤਿਕਾਰ ਨੂੰ ਢਾਹ ਲੱਗੂਗੀ। ਫਿਰ ਅਸੀਂ ਫਿਰ ਇਹ ਵੇਖਦੇ ਰਹਾਂਗੇ ਕਿ ਜੇ ਅਸੀਂ ਬੋਲ ਪਏ ਤੇ ਲੋਕੀ ਸਾਨੂੰ ਕਹਿਣਗੇ ਵੀ ਇਹ ਸਰਕਾਰ ਦੇ ਮੋਹਰੇ ਆ। ਮਹਾਰਾਜ ਕਹਿੰਦੇ ਬੋਲ ਸੋ ਧਰਮੀ ਅੜਿਆ ਮੋਨ ਕਤ ਧਾਰੀ ਰਾਮ, ਧਰਮੀਆਂ ਤੇ ਬੋਲ। ਇਹਦਾ ਮਤਲਬ ਇਹ ਥੋੜ੍ਹਾ ਹੈਗਾ ਕਿ ਕੋਈ ਗੋਲ ਪੱਗ ਬੰਨ੍ਹ ਲੈ ਜਾਂ ਚੋਲਾ ਪਾ ਲੈ ਤੇ ਉਹ ਆਣ ਕੇ ਜਿਹੜੀਆਂ ਮਰਜ਼ੀ ਵਧੀਕੀਆਂ ਕਰੀ ਜਾਵੇ, ਜੋ ਮਰਜ਼ੀ ਕਰੀ ਜਾਵੇ, ਤੇ ਜੇ ਅਸੀਂ ਉਹਦੀ ਗੱਲ ਨੂੰ ਸੰਗਤ ਸਾਹਮਣੇ ਰੱਖੀਏ ਵੀ ਇਹ ਗਲਤ ਕਰ ਰਿਹਾ ਤੇ ਦੂਜੇ ਬੰਦੇ ਕਹਿਣ ਵੀ ਇਹ ਸਰਕਾਰ ਦੇ ਮੋਹਰੇ ਆ, ਇਹ ਕੋਈ ਪੈਰਾਮੀਟਰ ਥੋੜ੍ਹਾ ਆ।
ਹੂੰ।
ਇਹ ਪੈਰਾਮੀਟਰ ਨਹੀਂ ਹੈਗਾ ਕਿ ਇਹ ਜੇ ਸੱਚ ਬੋਲਣ ਵਾਲਾ ਸਰਕਾਰ ਦਾ ਮੋਹਰਾ ਹੁੰਦਾ।
ਇੱਕ ਤੁਹਾਡੀ ਬਹੁਤ ਪੁਰਾਣੀ ਵੀਡੀਓ ਨੂੰ ਵਾਰ-ਵਾਰ ਵਾਇਰਲ ਕੀਤਾ ਜਾਂਦਾ ਹੈ, ਉਹਦੇ ਬਾਰੇ ਤੁਸੀਂ ਸਪਸ਼ਟੀਕਰਨ ਦੇ ਚੁੱਕੇ ਹੋਵੋਗੇ, ਪਰ ਸਾਡੇ ਚੈਨਲ ਤੇ ਨਹੀਂ ਆਇਆ। ਇਹ ਕਿਹਾ ਜਾਂਦਾ ਵੀ ਦੇਖੋ ਜੀ ਇਹ ਤਾਂ ਸ਼ਰਾਬੀ ਆ, ਤੁਸੀਂ ਤਾਂ ਖੁਦ ਸ਼ਰਾਬ ਪੀਂਦੇ ਹੋ, ਤੁਸੀਂ ਤਾਂ ਖੁਦ ਨਸ਼ਾ ਕਰਦੇ ਹੋ, ਤੁਸੀਂ ਦੂਜਿਆਂ ਨੂੰ ਕੀ ਕਹਿੰਦੇ ਹੋ?
Very good. ਮੈਂ 1988 ਦਾ ਅੰਮ੍ਰਿਤਧਾਰੀ ਹਾਂ।
ਹਾਂਜੀ।
ਬਹੁਤੇ ਬੱਚਿਆਂ ਦਾ ਜਨਮ ਨਹੀਂ ਹੋਇਆ ਹੋਣਾ ਉਦੋਂ ਜਿਹੜੇ ਅੱਜ ਆਹ ਫੇਸਬੁੱਕੀ ਵਿਦਵਾਨ ਆ।
ਜੀ। ਹੂੰ।
ਤੇ 1994 ਦੀ ਮੈਂ ਚਾਹ ਬੰਦ ਕੀਤੀ ਹੋਈ ਹੈ।
ਅੱਛਾ ਜੀ।
ਤੇ ਸ਼ਰਾਬ ਤੇ ਦੂਜੇ ਨਸ਼ੇ ਤਾਂ ਮੈਨੂੰ ਪਤਾ ਨਹੀਂ ਵੀ ਕਿੱਦਾਂ ਦੇ ਹੁੰਦੇ ਆ, ਮੈਨੂੰ ਸਮਝ ਨਹੀਂ ਹੈਗੀ ਵੀ ਉਹ ਕਿਹੜੇ ਹੁੰਦੇ ਆ।
ਹੂੰ।
ਠੀਕ ਹੈ,
ਜਿਹੜੀ ਉਹ ਵੀਡੀਓ ਆਈ ਸੀ ਉਹ ਕੀ ਹੋਇਆ ਸੀ, ਕੀ ਕੀ ਕਾਰਨ ਸੀ?
ਮੇਰੀ ਗੱਲ ਪੂਰੀ ਕਰਨ ਦਿਓ। ਹਰ ਇੱਕ ਬੰਦੇ ਦੇ ਪਿੰਡ ਵਿੱਚ ਵਿਰੋਧੀ ਹੁੰਦੇ ਆ ਜ਼ਰੂਰ।
ਜੀ।
ਮੈਂ ਤੁਹਾਡੇ ਚੈਨਲ ਨੂੰ ਤੇ ਹੋਰ ਚੈਨਲਾਂ ਨੂੰ, ਪੰਜਾਬ ਦੇ ਤਮਾਮ ਚੈਨਲਾਂ ਨੂੰ ਸੱਦਾ ਦਿੰਦਾ, ਮੇਰੇ ਦੱਸੇ ਤੋਂ ਬਿਨਾਂ ਮੇਰੇ ਪਿੰਡ ਖੋਸੇ, ਮੇਰਾ ਪਿੰਡ ਨਾਲ ਦਾ ਮੱਖੀ, ਸਿੰਧੜ, ਨਵਾਂ ਪਿੰਡ ਖਾਲੇਵਾਲ, ਵੱਡੀਆਂ ਕੰਗਾਂ, ਇਹਨਾਂ ਚੌਂ ਪੰਜਾਂ ਪਿੰਡਾਂ ਵਿੱਚ ਜਾ ਕੇ ਪੁੱਛਿਆ ਜਾਵੇ ਸੁਖਜੀਤ ਸਿੰਘ ਖੋਸਾ ਕਿਹੜਾ ਕਿਹੜਾ ਨਸ਼ਾ ਕਰਦਾ ਹੈ ਜਾਂ ਨਹੀਂ ਕਰਦਾ, ਤੁਹਾਨੂੰ ਜਵਾਬ ਮਿਲ ਜੂਗਾ, ਮੈਂ ਕੁਛ ਨਹੀਂ ਕਹਿਣਾ।
ਹੂੰ। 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 ਜੀ।
ਅੱਛਾ, ਜੇ ਕੋਈ ਪ੍ਰੂਫ ਸਬੂਤ ਲੈ ਆਵੇ, ਮੈਂ ਅੱਜ ਵੀ ਉਹੀ ਗੱਲ ਕਹਿਣਾ ਵੀ ਤੇਲ ਦਾ, ਮਿੱਟੀ ਦੇ ਤੇਲ ਦਾ ਪੀਪਾ ਮੈਂ ਲੈ ਕੇ ਆਊਂਗਾ ਆਪ ਘਰੋਂ
ਠੀਕ ਹੈ ਜੀ।
ਤੇ ਅੱਗ ਲਾ ਲੂੰਗਾ ਆਪਣੇ ਆਪ ਨੂੰ, ਮੇਰੇ ਪਰਿਵਾਰ ਦਾ ਕੋਈ ਜੀ ਕੋਈ ਚੂੰ ਨਹੀਂ ਕਰੂਗਾ।
ਅੱਛਾ ਜੀ।
ਐਵੇਂ ਗੱਲਾਂ ਕਰਨਾ ਥੋੜ੍ਹਾ ਹੁੰਦਾ। PTC channel ਕਿਹਦਾ? ਬਾਦਲਾਂ ਦਾ। ਤੇ 328 ਸਰੂਪਾਂ ਦਾ ਮੋਰਚਾ ਕਿਹਦੇ ਖਿਲਾਫ ਲੱਗਾ ਸੀ?
ਹੂੰ।
ਬਾਦਲਾਂ ਦੇ। ਸ਼੍ਰੋਮਣੀ ਕਮੇਟੀ ਕਿਹਦੀ? ਬਾਦਲਾਂ ਦੀ। ਤੇ 3 ਦਿਨ PTC ਮੇਰੇ ਮਗਰ ਲੱਗਾ ਰਿਹਾ, ਠੀਕ ਹੈ।
ਹੂੰ।
ਤੇ ਉਹ ਮੇਰੇ ਕੋਲ ਰਿਪੋਰਟਾਂ ਪਈਆਂ ਉਹਨਾਂ ਦਿਨਾਂ 'ਚ, 50,000 ਸੈੱਲ ਸੀਗਾ ਮੇਰਾ, ਰਹਿ ਗਿਆ।
ਜੀ। ਠੀਕ ਹੈ।
ਜਦੋਂ ਸੈੱਲ ਘਟਦੇ ਤੁਹਾਨੂੰ ਪਤਾ ਬੰਦੇ ਕੋਲ ਤੁਰਿਆ ਹੀ ਨਹੀਂ ਜਾਂਦਾ ਹੁੰਦਾ। ਤੇ ਅਸੀਂ ਅਰਦਾਸ ਕਰਕੇ ਬਹਿ ਗਏ ਸੀਗੇ ਤੇ ਅਰਦਾਸ ਛੱਡ ਕੇ ਨਹੀਂ ਆਏ, ਜਿੱਦਾਂ ਦੇ ਮਰਜ਼ੀ ਹਾਲਾਤ ਰਹੇ, ਭਾਵੇਂ ਬੰਦਾ ਮੈਨੂੰ ਸਹਾਰਾ ਦੇ ਕੇ ਤੁਰਦਾ ਸੀ, ਜਿੱਦਾਂ ਮਰਜ਼ੀ ਸੀ।
ਹਾਂਜੀ, ਹਾਂ ਹਾਂ। ਹੂੰ।
ਉਹਨਾਂ ਹਾਲਾਤਾਂ ਵਿੱਚ ਹੀ ਸ਼੍ਰੋਮਣੀ ਕਮੇਟੀ ਨੇ ਤਸ਼ੱਦਦ ਕੀਤਾ। ਅਸੀਂ ਤੇ ਗੁਰੂ ਦੀ ਸੇਵਾ ਦੇ ਵਿੱਚ ਇੰਨੇ ਕੁ ਮਗਨ ਹੋ ਗਏ ਸੀਗੇ ਕਿ ਆਪਦਾ ਘਰ ਪਰਿਵਾਰ ਵੀ ਨਹੀਂ ਦੇਖਿਆ, ਸਰੀਰ ਨਹੀਂ ਦੇਖਿਆ, ਅਸੀਂ ਆਪਦਾ ਲੱਗੇ ਰਹੇ ਹਾਂ ਤੇ ਪਰਵਾਹ ਨਹੀਂ ਕਿਸੇ।
ਨਹੀਂ, ਉਹ ਤਾਂ ਇਹ ਵੀ ਗੱਲ ਕਹਿੰਦੇ ਰਹੇ ਜੀ, ਉਹ ਕਹਿੰਦੇ ਤੁਸੀਂ ਤਾਂ ਯਾਰੀਆਂ ਪੁਗਾਉਂਦੇ ਰਹੇ ਕਾਂਗਰਸ ਦੇ ਨਾਲ, ਨਵਜੋਤ ਸਿੱਧੂ ਦੀਆਂ ਵੀਡੀਓ ਵਾਇਰਲ ਕੀਤੀਆਂ ਗਈਆਂ ਜੀ, ਸਾਰਾ ਕੁਝ ਹੋਇਆ।
ਕਰਤਾਰਪੁਰ ਸਾਹਿਬ ਦਾ ਲਾਂਘਾ
ਹਾਂਜੀ।
ਖੁਲਾਉਣ ਵਿੱਚ ਨਵਜੋਤ ਸਿੱਧੂ ਦਾ ਰੋਲ ਸੀ ਤੇ 10 ਗੁਰੂ ਸਾਹਿਬਾਨ ਦੀ ਤਸਵੀਰ ਦੇ ਕੇ ਉਹਨੂੰ ਸਨਮਾਨਿਤ ਕੀਤਾ ਸੀ। ਮੈਂ ਅੱਜ ਵੀ ਕਹਿੰਦਾ ਕੋਈ ਹੋਰ ਬੰਦਾ ਵੀ ਇਦਾਂ ਦੀ ਗੱਲ ਕਰੇਗਾ ਤੇ ਉਹਨੂੰ ਸਨਮਾਨ ਜ਼ਰੂਰ ਕੀਤਾ ਜਾਏਗਾ।
ਜੀ। ਹੂੰ।
ਯਾਰੀਆਂ ਕਿਹਦੀਆਂ ਕਿਹਦੇ ਨਾਲ ਬਹੁਤ ਕੁਛ ਅੱਜ ਕੱਲ੍ਹ ਚੱਲ ਰਿਹਾ ਆ, ਤੇ ਜਿਨ੍ਹਾਂ ਦੇ ਆਪਦੇ ਘਰ ਕੱਚ ਦੇ ਹੁੰਦੇ ਆ, ਲੋਕਾਂ ਦੇ ਘਰਾਂ 'ਚ ਪੱਥਰ ਨਹੀਂ ਮਾਰਦੇ ਹੁੰਦੇ।
ਹੂੰ। ਜੀ।
ਅੱਜ ਤੱਕ 15-20 ਸਾਲ ਦੇ ਕੈਰੀਅਰ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਅਦਬ ਸਤਿਕਾਰ ਲਈ ਲੜਾਈ ਲੜੀ ਆ, ਗਰੀਬ ਗੁਰਬੇ ਨਾਲ ਖੜੇ ਹੋਏ ਆ, ਤੇ ਜਿਹੜਾ ਕੋਈ ਨਾਡੂ ਖਾਂ ਬਣ ਕੇ ਪੰਥ ਨੂੰ ਆਪਣੀ ਜੰਗੀਰ ਸਮਝਣ ਦੀ ਕੋਸ਼ਿਸ਼ ਕਰੇ, ਉਹਦੇ ਖਿਲਾਫ ਵੀ ਮੋਰਚਾ ਵਿੱਢਦੇ ਆ।
ਹੂੰ।
ਅਸੀਂ ਕੋਈ ਸਾਡਾ ਨਿੱਜੀ ਕਿਸੇ ਨਾਲ ਕੋਈ ਰੌਲਾ ਨਹੀਂ ਹੈਗਾ। ਸਿਧਾਂਤਕ ਜਿਹੜੇ ਲੋਕਾਂ ਨੇ ਸਿਧਾਂਤ ਨੂੰ ਮਲੀਆਮੇਟ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ ਸਿੱਖ ਨੌਜਵਾਨਾਂ ਨੂੰ ਗੋਲੀਆਂ ਨਾਲ ਭੁੰਨਿਆ, ਉਹਨਾਂ ਲੋਕਾਂ ਦੇ ਖਿਲਾਫ ਅੱਜ ਵੀ ਖੜੇ ਆ ਤੇ ਕੱਲ੍ਹ ਵੀ ਖੜੇ ਆ।
ਜੀ। ਹੂੰ।
ਜੀ
ਠੀਕ ਹੈ ਜੀ, ਚਲੋ ਬਹੁਤ ਸ਼ੁਕਰੀਆ ਜੀ। ਤਾਂ ਮਤਲਬ ਕਿ ਤੁਸੀਂ ਸਪਸ਼ਟ ਕੀਤਾ ਵੀ ਤੁਸੀਂ ਕਿਸੇ ਤਰ੍ਹਾਂ ਦਾ ਨਾ ਲਿਖ ਕੇ ਦਿੱਤਾ ਪ੍ਰਸ਼ਾਸਨ ਨੂੰ, ਨਾ ਕੋਈ ਵੈਸੇ ਗੱਲ ਕੀਤੀ ਵੀ ਭਾਈ ਮੈਨੂੰ ਉਹ ਹੈਗੀ ਆ ਵੀ ਇਹਨੂੰ ਰਿਪੀਟ ਕੀਤਾ ਜਾਵੇ।
ਜੀ ਜੀ।
NSA repeat ਦੇ ਵਿੱਚ ਤੁਹਾਡਾ ਕਿਸੇ ਤਰ੍ਹਾਂ ਦਾ ਹੱਥ ਨਹੀਂ ਕੋਈ?
ਨਹੀਂ, ਤੁਸੀਂ ਵੇਖੋ, ਗੱਲ ਮਸਲਾ ਇਹ ਆ ਵੀ ਗੱਲ ਤਾਂ ਜਦੋਂ ਲਿਸਟ ਬਾਹਰ ਆ ਗਈ ਤੇ ਜਿਹੜੇ ਬੰਦਿਆਂ ਨੇ ਡੈਜੀਗਨੇਸ਼ਨ ਕੀਤਾ, ਇਸ ਗੱਲ ਨੂੰ ਲੋਕਾਂ ਪਬਲਿਕ ਦੇ ਡੋਮੇਨ ਵਿੱਚ ਲੈ ਕੇ ਆਂਦਾ ਕਿ ਇਹ ਜੀ ਇਹਨਾਂ ਬੰਦਿਆਂ ਨੇ ਵਧਾਈ ਆ, ਤੇ ਇਹਦਾ ਮਤਲਬ ਸਰਕਾਰ ਕਹਿਣ ਦੇ ਉੱਤੇ ਤਾਂ ਨਹੀਂ ਨਾ ਵਧਾ ਦੂਗੀ, ਸਰਕਾਰ ਲਿਖਤੀ ਗੱਲ ਲਊਗੀ ਨਾ ਕਿਸੇ ਦੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਵਰਬਲੀ ਤੇ ਕੁਛ ਵੀ ਨਹੀਂ ਹੁੰਦਾ, ਸਾਰਾ ਕੁਛ ਲੀਗਲ 'ਚ ਲਿਖ ਕੇ ਹੋਣਾ।
ਹੂੰ ਹੂੰ।
ਤੇ ਜੇ ਹੁਣ ਲਿਸਟ ਕੱਢੀ ਆ ਤੇ ਲਿਆਓ, ਜਿੱਥੇ ਸਾਈਨ ਕਰਕੇ ਅਸੀਂ ਦਿੱਤੇ ਆ, ਚਿੱਠੀਆਂ ਪਾਈਆਂ, ਉਹ ਵੀ ਬਾਹਰ ਕੱਢ ਦਿਓ।
ਜੀ। ਠੀਕ ਹੈ, ਚੈਲੰਜ ਕਰਦੇ ਹੋ ਤੁਸੀਂ ਇਹ ਚੀਜ਼ ਨੂੰ?
ਬਿਲਕੁਲ ਕਰਦਾ ਚੈਲੰਜ, ਮੈਂ ਚੈਲੰਜ ਸਮਝ ਲਓ, ਜਿਵੇਂ ਮਰਜ਼ੀ ਸਮਝ ਲਓ, ਮੈਂ ਕਹਿ ਰਿਹਾ ਇਹ ਗੱਲ।
ਠੀਕ ਹੈ ਜੀ।
ਹਾਂ, ਤੇ ਸਾਬਤ ਕਰ, ਜੇ ਸਾਬਤ ਕਰ ਹੋਣਾ ਨੀ ਗਾ ਇਹਨਾਂ ਕੋਲੋਂ, ਮੈਨੂੰ ਇਹ ਹੈਗਾ ਕਿਉਂਕਿ ਅਸੀਂ ਸਾਹਮਣੇ ਹੋ ਕੇ ਲੜਾਈ ਲੜਨ ਵਾਲੇ ਬੰਦੇ ਆ, ਅਸੀਂ ਪਿੱਛੋਂ ਜਾ ਕੇ ਨਹੀਂ ਕਹਿੰਦੇ ਜੀ ਇੱਦਾਂ ਕਰ ਦਿਓ ਜੀ, ਉਹ ਕਰ ਦਿਓ ਜੀ, ਆਹ ਨਹੀਂ, ਇਹ ਕਿੱਡੀ ਗੱਲ ਆ।
ਠੀਕ ਹੈ, ਚਲੋ।
ਮੈਂ ਤਾਂ ਕਹਿੰਦਾ ਤੋੜੋ NSA ਤੇ ਲਿਆਓ ਸਾਹਮਣੇ ਪਬਲਿਕ 'ਚ, ਤੇ ਹੁਣ ਆਪਾਂ ਕਰੀਏ ਗੱਲਾਂ ਬਾਤਾਂ ਵੀ ਹਾਂ ਕਿੱਦਾਂ ਮੱਸਿਆ ਲੱਗਣੋਂ ਹਟੀ ਹਜੇ ਕਿ ਨਹੀਂ। ਆਪਾਂ ਭੱਜੇ ਫਿਰਦੇ ਰਹੇ ਰੇਹੜਿਆਂ ਤੇ, ਲੋਕਾਂ ਦੇ ਨਿਆਣਿਆਂ ਦੀਆਂ ਢੂਈਆਂ ਕਟਾਤੀਆਂ।
ਹੂੰ।
ਸਾਹਮਣੇ ਆਉਣ ਸਗੋਂ ਗੱਲ ਤਾਂ ਸਾਹਮਣੇ ਆ ਕੇ ਬਣਨੀ ਆ। ਇੱਦਾਂ ਤਾਂ ਜਿਹੜੀ ਗੱਲ ਕਹਿੰਦੇ ਆ ਉਹ ਜੇਲ੍ਹ ਦੀਆਂ ਕੰਧਾਂ ਵਿੱਚ ਲੁੱਕ ਕੇ ਵੱਜ ਕੇ ਪਿੱਛੇ ਆ ਜਾਂਦੀ ਆ, ਬੈਕ ਕਰਦੀ ਆ। ਸਗੋਂ ਤੇ ਜੇਲ੍ਹ ਨੇ ਉਹਨੂੰ ਸ਼ੈਲਟਰ ਦਿੱਤਾ ਹੋਇਆ ਆ।
ਹੂੰ।
ਉਹ ਤਾਂ ਜਦੋਂ ਪਬਲਿਕ ਦੇ ਵਿੱਚ ਆਵਾਂਗੇ ਫਿਰ ਸਾਰਾ ਗੱਲ ਹੋਊਗਾ। ਅਸੀਂ ਕਿਤੇ ਭੋਰਾ ਪੱਟ ਕੇ ਅੰਦਰ ਨਹੀਂ ਵੜ ਜਾਣਾ। ਬਾਕੀ ਪਰਵਾਹ ਨਹੀਂ ਕਿਸੇ ਕਿਹੜੀ ਬਾਤ ਸੱਚ ਨਾ ਏ।
ਠੀਕ ਹੈ ਜੀ, ਚਲੋ ਬਹੁਤ ਧੰਨਵਾਦ ਜੀ।
ਠੀਕ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।